ਮੈਂ ਭਰਪੂਰ ਸਿੰਘ ਜੀ, ਪਿੰਡ ਗਗੜਾ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ।
ਹਾਂਜੀ।
ਅਸੀਂ ਪਿਛਲੇ 4 ਸਾਲਾਂ ਤੋਂ ਜੀ ਆਹ ਪਲਾਉ ਦੇ ਨਾਲ ਪਰਾਲੀ ਵਿੱਚ ਵਾਹੁੰਦੇ ਹਾਂ ਖੇਤਾਂ ਦੇ। ਇਹਦੇ ਨਾਲ ਆਲੂ ਦੀ ਕੁਆਲਿਟੀ ਵੀ ਬਹੁਤ ਵਧੀਆ ਬਣਦੀ ਆ ਤੇ ਝਾੜ ਵੱਧਦਾ। ਦੂਜਾ ਨੰਬਰ ਜੀ ਸਮੇਂ ਦੀ ਬਚਤ ਹੁੰਦੀ ਆ।
ਠੀਕ ਹੈ ਜੀ।
ਪਟਾਸ ਪਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ, ਪਟਾਸ ਜ਼ੀਰੋ ਕਰਤੀ ਜੀ?
ਨਾ, ਜ਼ੀਰੋ ਕਰਤੀ ਜੀ ਅਸੀਂ।
ਅੱਛਾ ਜੀ।
ਇਹ ਆਲੂ ਹੀ ਬਹੁਤ ਵਧੀਆ ਬਣਦੇ ਆ, ਪਟਾਸ ਆਲੂ ਵਾਸਤੇ।
ਪਿਛਲੇ 4 ਸਾਲਾਂ ਤੋਂ ਹੁਣ ਤੁਸੀਂ ਇਹ ਕਾਸ਼ਤ ਕਰ ਰਹੇ ਹੋ ਜੀ ਇਸ ਢੰਗ ਨਾਲ?
ਇਹ ਇੱਕਣੇ ਕਰਦੇ ਜੀ, ਫਸਲ ਬਹੁਤ ਵਧੀਆ ਹੁੰਦੀ ਹੈ ਇਹਦੇ ਨਾਲ।
ਝਾੜ ਕਿੰਨਾ ਕੁ ਵੱਧ ਗਿਆ ਜੀ ਆਪਣਾ?
ਝਾੜ ਘੱਟੋ ਘੱਟ 70 ਥੈਲੇ ਦਾ ਬਣਦਾ ਜੀ ਸਾਡੇ ਕੋਲ ਤਾਂ। ਦੂਜਾ ਅਸੀਂ ਮਹਿੰਦਰਾ ਵਾਲੇ ਨੇ ਬੀਜਦੇ ਹਾਂ ਉਹਦੇ ਨਾਲ।
ਜੀ ਜੀ ਜੀ। ਕੁਆਲਿਟੀ ਕਿੰਨੀ ਇੰਪਰੂਵ ਹੋਈ ਜੀ?
ਬਹੁਤ ਵਧੀਆ, ਚਾਹੇ ਘਰ ਜਾ ਕੇ ਦੇਖੋ ਜੀ, ਆਲੂ ਜਮਾਂ ਹੀ ਸਾਫ਼ ਨਿਕਲਦਾ।
ਠੀਕ ਹੈ ਜੀ।
ਇਹਦੇ ਨਾਲ ਮਿੱਟੀ ਨਹੀਂ ਫੜਦੀ ਪਰਾਲੀ ਦੇ ਨਾਲ।
ਪਰਾਲੀ ਨਾਲ ਮਿੱਟੀ, ਠੀਕ ਹੈ ਜੀ। ਤੇ ਬਾਕੀ ਕਿਸਾਨਾਂ ਨੂੰ ਕੀ ਸੰਦੇਸ਼
ਅਸੀਂ ਤਾਂ ਸਭ ਨੂੰ ਕਹਿੰਦੇ ਜੀ, ਸਾਰੇ ਇਹੀ ਕੰਮ ਕਰਨ।
ਜੀ, ਆਲੂ ਦੀ ਕਾਸ਼ਤ ਕਰਨ ਵਾਲੇ ਕਿਸਾਨ ਵੀਰਾਂ ਨੂੰ, ਹਨਾ?
ਹਾਂ, ਇਹ ਪੋਲਾ ਹੋ ਜਾਂਦਾ ਜੀ ਖੇਤ ਬਹੁਤ, ਪਾਣੀ ਜਦੋਂ ਮੀਂਹ ਪੈਂਦਾ ਵਿੱਚ ਰੱਜ ਜਾਂਦਾ।
ਖੇਤ ਪੋਲਾ। ਹਾਂਜੀ।
ਗਲਣ ਦੀ ਸਮੱਸਿਆ ਨਹੀਂ ਆਉਂਦੀ। ਕੇਰਾਂ ਸਾਡੇ ਬਿਨਾਂ ਪਹਿਲਾਂ ਕਰਦੇ ਸੀ, ਬਹੁਤ ਆਲੂ ਗਲੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ ਭਰਪੂਰ ਜੀ।
ਧੰਨਵਾਦ ਜੀ।